ਦੋਸਤੋ, ਪਿਛਲੇ ਸਮੇਂ ਦੌਰਾਨ ਜਿਸ ਵੇਲੇ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਤਾਂ ਉਸ ਵਕਤ ਇੱਕ ਕਹਾਵਤ punjab ਵਿੱਚ ਬੜੀ ਮਸ਼ਹੂਰ ਹੋਈ ਸੀ ਕਿ ਫੇਲ ਬੰਦੇ ਨੂੰ ਤਾਂ ਲੋਕਾਂ ਦੇ ਮਖੌਲ ਮਾਰਦੇ ਅਤੇ ਕਾਮਯਾਬ ਬੰਦੇ ਨੂੰ ਪਿਸਤੌਲ। punjab ਦੀ ਧਰਤੀ ਉੱਤੇ ਸਿੱਧੂ ਮੂਸੇਵਾਲੇ ਦਾ ਇਸ ਤਰੀਕੇ ਨਾਲ ਹੋਇਆ ਕਤਲ ਕੋਈ ਨਵੀਂ ਗੱਲ ਨਹੀਂ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਕਾਮਯਾਬ ਅਤੇ ਮਸ਼ਹੂਰ ਬੰਦੇ ਇਸੇ ਤਰੀਕੇ ਦੇ ਨਾਲ ਹੀ ਕਤਲ ਕਰ ਦਿੱਤੇ ਗਏ। ਇਹਨਾਂ ਵਿੱਚੋਂ ਇੱਕ ਨਾਮ ਸੀ ਬਾਲੀਵੁੱਡ ਦੇ ਮਸ਼ਹੂਰ ਹੀਰੋ ਧਰਮਿੰਦਰ ਦਾ ਭਰਾ, ਪੰਜਾਬੀ ਫਿਲਮਾਂ ਦਾ ਚਮਕਦਾ ਸਿਤਾਰਾ ਵਰਿੰਦਰ, ਜਿਸ ਦਾ ਪੰਜਾਬੀ ਫਿਲਮਾਂ ਵਿੱਚ ਇੰਨਾ ਦਬਦਬਾ ਸੀ ਕਿ ਉਸ ਨੂੰ ਪੰਜਾਬੀ ਫਿਲਮ ਜਗਤ ਦਾ godfather ਕਹਿੰਦੇ ਸਨ ਅਤੇ ਜਿਸ ਦਾ ਸਿਰਫ ਨਾਮ ਕਿਸੇ ਫਿਲਮ ਨਾਲ ਜੁੜਦੇ ਹੀ ਉਹ ਫਿਲਮ ਸੁਪਰ ਹਿੱਟ ਹੋ ਜਾਂਦੀ ਸੀ। ਵਰਿੰਦਰ ਨੇ ਆਪਣੇ 12 ਸਾਲ ਦੇ ਕੈਰੀਅਰ ਵਿੱਚ 25 ਸੁਪਰ ਹਿੱਟ ਫਿਲਮਾਂ ਦਿੱਤੀਆਂ ਤੇ ਫਿਰ ਇੱਕ ਫਿਲਮ ਦੀ ਸ਼ੂਟਿੰਗ ਦੌਰਾਨ ਹੀ ਉਸ ਦਾ ਕਤਲ ਕਰ ਦਿੱਤਾ ਗਿਆ। ਕੌਣ ਸਨ ਉਹ ਲੋਕ ਜਿਨ੍ਹਾਂ ਨੇ ਵਰਿੰਦਰ ਦਾ ਕਤਲ ਕੀਤਾ? ਵਰਿੰਦਰ ਦੇ ਨਾਲ ਉਹਨਾਂ ਲੋਕਾਂ ਦੀ ਕੀ ਦੁਸ਼ਮਣੀ ਸੀ? ਅਜਿਹੇ ਕਿਹੜੇ ਹਾਲਾਤ ਬਣੇ ਕਿ ਪੰਜਾਬੀ ਫਿਲਮਾਂ ਦੇ ਇਸ ਵੱਡੇ ਨਾਂ ਨੂੰ ਆਪਣੀ ਜਾਨ ਤੋਂ ਹੀ ਹੱਥ ਧੋਣਾ ਪਿਆ? ਕਿਵੇਂ ਬੜੇ ਫਿਲਮੀ ਤਰੀਕੇ ਦੇ ਨਾਲ ਵਰਿੰਦਰ ਦਾ ਪੂਰੇ ਪਿੰਡ ਦੇ ਸਾਹਮਣੇ ਚੱਲਦੀ ਸ਼ੂਟਿੰਗ ਦੌਰਾਨ ਕਤਲ ਕੀਤਾ ਗਿਆ ਕਿ ਲੋਕਾਂ ਨੂੰ ਪਤਾ ਹੀ ਨਹੀਂ ਲੱਗ ਸਕਿਆ? ਇਹਨਾਂ ਸਾਰੇ ਸਵਾਲਾਂ ਬਾਰੇ ਜਾਣਕਾਰੀ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਪੰਜਾਬੀ ਸਿਨੇਮਾ ਜਗਤ ਦੇ ਇਸ ਵੱਡੇ ਸਟਾਰ ਵਰਿੰਦਰ ਦਾ ਜਨਮ 16 ਅਗਸਤ 1948 ਨੂੰ ਫਗਵਾੜਾ punjab ਵਿੱਚ ਹੋਇਆ ਸੀ। ਉਸ ਦਾ ਪਿਤਾ ਪੇਸ਼ੇ ਤੋਂ ਇੱਕ ਹਕੀਮ ਸੀ। ਵਰਿੰਦਰ ਨੇ ਆਪਣੀ ਪੜ੍ਹਾਈ ਫਗਵਾੜੇ ਤੋਂ ਹੀ ਪੂਰੀ ਕੀਤੀ। ਵਰਿੰਦਰ ਦੇ ਅਸਲੀ ਨਾਮ ਦੀ ਜੇਕਰ ਗੱਲ ਕਰੀਏ ਤਾਂ ਉਸ ਦਾ ਅਸਲੀ ਨਾਮ ਵੀਰ ਇੰਦਰ ਸਿੰਘ ਸੀ, ਪਰ ਪੰਜਾਬੀ ਫਿਲਮਾਂ ਵਿੱਚ ਆਉਣ ਤੋਂ ਬਾਅਦ ਲੋਕਾਂ ਨੇ ਉਸ ਨੂੰ ਵਰਿੰਦਰ ਕਹਿਣਾ ਸ਼ੁਰੂ ਕਰ ਦਿੱਤਾ। ਵਰਿੰਦਰ ਦਾ ਵਿਆਹ ਪੰਮੀ ਕੌਰ ਨਾਲ ਹੋਇਆ ਅਤੇ ਉਹਨਾਂ ਦੇ ਘਰ 3 ਬੱਚਿਆਂ ਦਾ ਜਨਮ ਹੋਇਆ, ਜਿਨ੍ਹਾਂ ਵਿੱਚੋਂ 2 ਮੁੰਡੇ ਅਤੇ ਇੱਕ ਕੁੜੀ ਹੈ। ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਵਰਿੰਦਰ ਇੱਕ ਫੈਕਟਰੀ ਵਿੱਚ ਕੰਮ ਕਰਨ ਲੱਗ ਪਿਆ। ਜਿਹੜੇ ਘਰ ਵਿੱਚ ਵਰਿੰਦਰ ਜੰਮਿਆ ਸੀ, ਉਸੇ ਘਰ ਵਿੱਚ ਹੀ ਉਸ ਦਾ ਮਾਮੇ ਦਾ ਮੁੰਡਾ ਧਰਮਿੰਦਰ ਵੀ ਜੰਮਿਆ ਸੀ। ਧਰਮਿੰਦਰ ਵਰਿੰਦਰ ਦਾ ਕਜ਼ਨ ਬ੍ਰਦਰ ਸੀ। ਧਰਮਿੰਦਰ ਅਤੇ ਉਸਦੇ ਭਰਾ ਅਜੀਤ ਦਿਓਲ ਤੋਂ ਹੀ ਵਰਿੰਦਰ ਨੂੰ ਐਕਟਿੰਗ ਦਾ ਸ਼ੌਕ ਜਾਗਿਆ। ਇਸ ਤੋਂ ਬਾਅਦ ਹੀ ਉਸਨੇ ਫਿਲਮਾਂ ਵਿੱਚ ਆਉਣ ਦਾ ਸੋਚਿਆ। ਸਾਲ 1975 ਵਿੱਚ ਵਰਿੰਦਰ ਦੀ ਪਹਿਲੀ ਫਿਲਮ ਆਈ, ਜਿਸ ਦਾ ਨਾਮ ਸੀ ਤੇਰੀ ਮੇਰੀ ਇੱਕ ਜਿੰਦੜੀ। ਉਸ ਵਕਤ punjab ਵਿੱਚ ਇਹ ਫਿਲਮ ਬਹੁਤ ਜ਼ਿਆਦਾ ਹਿੱਟ ਹੋਈ ਸੀ ਅਤੇ ਵਰਿੰਦਰ ਦੇ ਕਿਰਦਾਰ ਨੂੰ ਪੰਜਾਬੀਆਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਸੀ। ਜਾਂ ਐਵੇਂ ਕਹਿ ਸਕਦੇ ਹਾਂ ਕਿ ਆਪਣੀ ਪਹਿਲੀ ਫਿਲਮ ਦੇ ਨਾਲ ਹੀ ਵਰਿੰਦਰ ਸਟਾਰ ਬਣ ਗਿਆ ਸੀ। ਇਸ ਤੋਂ ਮਗਰੋਂ ਇੱਕ ਤੋਂ ਬਾਅਦ ਇੱਕ ਵਰਿੰਦਰ ਨੇ ਸੁਪਰ ਹਿੱਟ ਫਿਲਮਾਂ ਵਿੱਚ ਕੰਮ ਕੀਤਾ, ਜਿਨ੍ਹਾਂ ਵਿੱਚੋਂ ਕੁਝ ਦੇ ਨਾਮ ਹਨ ਟਾਕਰਾ, ਲੰਬੜਦਾਰਨੀ, ਜਿੰਦੜੀ ਯਾਰ ਦੀ, ਬਲਵੀਰੋ ਭਾਬੀ, ਸਰਪੰਚ, ਲਾਜੋ, ਨਿੰਮੋ, ਜੱਟ ਤੇ ਜ਼ਮੀਨ ਅਤੇ ਹੋਰ ਵੀ ਬਹੁਤ ਸਾਰੀਆਂ। ਇਹਨਾਂ ਸਾਰੀਆਂ ਫਿਲਮਾਂ ਵਿੱਚੋਂ ਜ਼ਿਆਦਾ ਸੁਪਰ ਹਿੱਟ ਹੋਈ ਸੀ ਵਰਿੰਦਰ ਦੀ ਜੱਟ ਤੇ ਜ਼ਮੀਨ ਫਿਲਮ, ਜਿਸ ਦੀ ਸ਼ੂਟਿੰਗ ਦੌਰਾਨ ਹੀ ਵਰਿੰਦਰ ਦਾ ਕਤਲ ਹੋ ਗਿਆ ਸੀ। ਸਾਲ 1982 ਵਿੱਚ ਆਈ ਫਿਲਮ ਸਰਪੰਚ ਦੇ ਨਾਲ ਵਰਿੰਦਰ ਨੇ ਫਿਲਮਾਂ ਨੂੰ ਡਾਇਰੈਕਟ ਕਰਨਾ ਵੀ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਉਹ ਪ੍ਰੋਡਿਊਸਰ ਵੀ ਆਪ ਬਣ ਗਿਆ। ਉਸ ਵਕਤ ਵਰਿੰਦਰ ਦੀ ਚੜ੍ਹਾਈ ਇੰਨੀ ਸੀ ਕਿ ਕੋਈ ਵੀ ਫਿਲਮ ਜਿਸ ਵਿੱਚ ਕਿਸੇ ਤਰੀਕੇ ਨਾਲ ਵੀ ਵਰਿੰਦਰ ਦਾ ਜੇਕਰ ਨਾਮ ਜੁੜ ਜਾਂਦਾ ਸੀ ਤਾਂ ਉਹ ਫਿਲਮ ਸੁਪਰ ਹਿੱਟ ਹੋ ਜਾਂਦੀ ਸੀ। ਉਸ ਵਕਤ ਉਸਨੇ ਬਾਕੀ ਸਾਰੇ ਐਕਟਰ ਵਿਹਲੇ ਕਰਕੇ ਘਰਾਂ ਵਿੱਚ ਬਿਠਾ ਦਿੱਤੇ ਸਨ। ਵਰਿੰਦਰ ਦੀ ਸਾਥੀ ਹੀਰੋਇਨ, ਜੋ ਕਿ ਬਿੱਲੋ ਦੇ ਨਾਮ ਨਾਲ ਮਸ਼ਹੂਰ ਹੋਈ, ਉਹ ਸੀ ਪ੍ਰੀਤੀ ਸਪਰੂ। ਵਰਿੰਦਰ ਦੀ ਅੱਧੇ ਤੋਂ ਵੱਧ ਫਿਲਮਾਂ ਪ੍ਰੀਤੀ ਸਪਰੂ ਦੇ ਨਾਲ ਹੀ ਆਈਆਂ ਸਨ। ਉਸ ਦੇ ਪੀਕ ਤੇ ਚੱਲਦੇ ਕੈਰੀਅਰ ਦੇ ਦੌਰਾਨ ਹੀ ਵਰਿੰਦਰ ਨੂੰ ਨਾਲ-ਨਾਲ ਧਮਕੀਆਂ ਮਿਲਣੀਆਂ ਵੀ ਸ਼ੁਰੂ ਹੋ ਗਈਆਂ। ਉਸ ਨੂੰ ਧਮਕਾਇਆ ਜਾਂਦਾ ਸੀ ਕਿ ਫਿਲਮਾਂ ਬਣਾਉਣੀਆਂ ਬੰਦ ਕਰ ਦੇਵੇ, ਪਰ ਵਰਿੰਦਰ ਆਪਣੇ ਇਹਨਾਂ ਰੁਝੇਵਿਆਂ ਵਿੱਚ ਇੰਨਾ ਜ਼ਿਆਦਾ ਮਸਰੂਫ ਹੋ ਗਿਆ ਕਿ ਉਸਨੇ ਇਹਨਾਂ ਧਮਕੀਆਂ ਨੂੰ ਗੰਭੀਰਤਾ ਨਾਲ ਹੀ ਨਹੀਂ ਲਿਆ। ਉਹ ਦਿਨ ਰਾਤ ਆਪਣੇ ਪੇਸ਼ੇ ਵਿੱਚ ਰੁੱਝਿਆ ਰਿਹਾ। ਇੱਕ ਦਿਨ ਅਖੀਰ ਫਿਰ 6 ਦਸੰਬਰ 1988 ਦਾ ਦਿਨ ਆਉਂਦਾ ਹੈ। ਲੁਧਿਆਣਾ ਜ਼ਿਲ੍ਹੇ ਵਿੱਚ ਇੱਕ ਪਿੰਡ ਪੈਂਦਾ ਹੈ ਤਲਵੰਡੀ ਕਲਾਂ। ਦਿਨ ਸੀ ਮੰਗਲਵਾਰ। ਤਲਵੰਡੀ ਕਲਾਂ ਵਿੱਚ ਬਣਿਆ ਇੱਕ ਘਰ, ਜਿਸ ਦਾ ਪੂਰਾ ਪਰਿਵਾਰ ਤਾਂ ਕੈਨੇਡਾ ਰਹਿੰਦਾ ਸੀ। ਇਸੇ ਘਰ ਵਿੱਚ ਵਰਿੰਦਰ ਦੀ ਫਿਲਮ ਜੱਟ ਤੇ ਜ਼ਮੀਨ ਦੀ ਸ਼ੂਟਿੰਗ ਚੱਲ ਰਹੀ ਸੀ। ਫਿਲਮ ਦੇ ਇੱਕ ਗੀਤ ਨੂੰ ਰਾਤ ਨੂੰ ਫਿਲਮਾਇਆ ਜਾਣਾ ਸੀ। ਇਸ ਗੀਤ ਵਿੱਚ ਵਰਿੰਦਰ ਦੇ ਨਾਲ ਹੀਰੋਇਨ ਮਨਪ੍ਰੀਤ ਕੰਮ ਕਰ ਰਹੀ ਸੀ। ਉਸੇ ਘਰ ਵਿੱਚ ਸ਼ੂਟਿੰਗ ਦਾ ਪੂਰਾ ਸੈਟਅਪ ਲੱਗਾ ਹੋਇਆ ਸੀ। ਲੋਕ ਘਰਾਂ ਵਿੱਚ ਅਤੇ ਆਲੇ ਦੁਆਲੇ ਘਰਾਂ ਦੇ ਬਨੇਰਿਆਂ ਤੇ ਚੜ੍ਹ ਕੇ ਬੈਠੇ ਸਨ ਗੀਤ ਦੀ ਸ਼ੂਟਿੰਗ ਵੇਖਣ ਵਾਸਤੇ। ਪਿੰਡ ਵਿੱਚ ਉਸ ਵਕਤ ਐਨ ਇੱਕ ਵਿਆਹ ਵਾਲਾ ਮਾਹੌਲ ਬਣਾ ਹੋਇਆ ਸੀ। ਵਰਿੰਦਰ ਅਤੇ ਹੀਰੋਇਨ ਮਨਪ੍ਰੀਤ ਗੀਤ ਫਿਲਮਾ ਰਹੇ ਸਨ ਕਿ ਇਸੇ ਦੌਰਾਨ ਇੱਕ ਖੜਾਕ ਆਉਂਦਾ ਹੈ, ਜਿਸ ਤੇ ਪਿੰਡ ਵਾਲੇ ਲੋਕਾਂ ਨੇ ਸਮਝਿਆ ਕਿ ਸ਼ਾਇਦ ਫਿਲਮ ਦੇ ਵਿੱਚ ਹੀ ਕੋਈ ਆਵਾਜ਼ ਹੋਵੇ, ਜਦ ਕਿ ਸ਼ੂਟਿੰਗ ਵਾਲੀ ਟੀਮ ਨੇ ਸਮਝਿਆ ਕਿ ਸ਼ਾਇਦ ਬਿਜਲੀ ਦਾ ਸ਼ਾਰਟ ਸਰਕਟ ਹੋਣ ਕਰਕੇ ਪਟਾਕਾ ਪਿਆ ਹੈ। ਇਸੇ ਦੌਰਾਨ ਹੀ ਲੋਕਾਂ ਦੀ ਨਿਗਾਹ ਵਰਿੰਦਰ ਤੇ ਜਾਂਦੀ ਹੈ, ਜੋ ਕਿ ਧਰਤੀ ਉੱਤੇ ਖੂਨ ਨਾਲ ਲੱਥ-ਪੱਥ ਹੋ ਕੇ ਡਿੱਗਿਆ ਪਿਆ ਸੀ। ਜਦੋਂ ਕੋਲ ਜਾ ਕੇ ਦੇਖਿਆ ਤਾਂ ਵਰਿੰਦਰ ਦੀ ਮੌਤ ਹੋ ਚੁੱਕੀ ਸੀ। ਇਹ ਪਟਾਕੇ ਦੀ ਆਵਾਜ਼ ਬਿਜਲੀ ਦੇ ਸ਼ਾਰਟ ਸਰਕਟ ਨਾਲ ਨਹੀਂ, ਬਲਕਿ ਇਹ ਗੋਲੀ ਦੀ ਆਵਾਜ਼ ਸੀ। ਚੱਲਦੀ ਸ਼ੂਟਿੰਗ ਦੌਰਾਨ ਹੀ ਵਰਿੰਦਰ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਵਰਿੰਦਰ ਦੇ ਨਾਲ ਕੈਮਰਾਮੈਨ ਦਾ ਇੱਕ ਸਹਾਇਕ, ਉਸ ਦੇ ਵੀ ਗੋਲੀ ਲੱਗੀ ਸੀ, ਉਹ ਵੀ ਮਾਰਿਆ ਗਿਆ। ਜੋ ਲੋਕ ਵਰਿੰਦਰ ਨੂੰ ਦੇਖਦੇ ਤਾਂ ਉਸ ਵਕਤ ਘਰ ਵਿੱਚ ਸਾਰੇ ਪਾਸੇ ਭਗਦੜ ਮਚ ਜਾਂਦੀ ਹੈ। ਲੋਕ ਬਨੇਰਿਆਂ ਤੋਂ ਬੈਠੇ ਹੀ ਛਾਲਾਂ ਮਾਰ ਦਿੰਦੇ ਹਨ। ਸ਼ੂਟਿੰਗ ਵਾਲੀ ਟੀਮ ਆਪਣਾ ਸਾਰਾ ਸਮਾਨ ਉੱਥੇ ਹੀ ਛੱਡ ਕੇ ਭੱਜ ਜਾਂਦੀ ਹੈ ਤੇ ਅਗਲੇ ਦਿਨ ਫਿਰ ਇੱਕ ਪਿੰਡ ਵਾਸੀ ਸ਼ੂਟਿੰਗ ਦਾ ਸਮਾਨ ਇਕੱਠਾ ਕਰਕੇ ਆਪਣੇ ਘਰੇ ਸੰਭਾਲਦਾ ਹੈ। ਫਿਲਮ ਦੇ ਜਿਸ ਗੀਤ ਦੀ ਸ਼ੂਟਿੰਗ ਸੀ, ਉਹ ਗੀਤ ਦੇ ਬੋਲ ਸਨ, ਮੁੰਡਾ ਪੱਟ ਲਿਆ ਪਤਲੀ ਪਤੰਗ ਜੱਟੀ ਨੇ। ਕੁਝ ਬੰਦਿਆਂ ਵੱਲੋਂ ਵਰਿੰਦਰ ਨੂੰ ਅੰਬੈਸਡਰ ਕਾਰ ਵਿੱਚ ਪਾ ਕੇ ਹਸਪਤਾਲ ਲਿਜਾਇਆ ਗਿਆ, ਪਰ ਉਦੋਂ ਤੱਕ ਉਹ ਦੁਨੀਆ ਛੱਡ ਚੁੱਕਾ ਸੀ। ਸਾਲ 1988 ਵਿੱਚ ਇਸੇ ਸਾਲ ਹੀ ਮਾਰਚ ਮਹੀਨੇ ਵਿੱਚ ਮਸ਼ਹੂਰ ਪੰਜਾਬੀ ਗਾਇਕ ਚਮਕੀਲੇ ਦਾ ਵੀ ਕਤਲ ਹੋਇਆ ਸੀ। ਉਸ ਵਕਤ ਪਹਿਲਾਂ ਤਾਂ ਬਹੁਤ ਸਾਰੀਆਂ ਇਹ ਅਫਵਾਹਾਂ ਵੀ ਉੱਡੀਆਂ ਸਨ ਕਿ ਵਰਿੰਦਰ ਦਾ ਕਤਲ ਦੂਜੇ ਐਕਟਰਾਂ ਨੇ ਹੀ ਕਰਵਾ ਦਿੱਤਾ, ਜਦ ਕਿ ਉਸਨੇ ਸਭ ਦਾ ਕੰਮ ਇੱਕ ਵਾਰ ਬੰਦ ਕਰ ਦਿੱਤਾ ਸੀ। ਉਸ ਦੇ ਜਿਉਂਦੇ ਜੀ ਉਸਨੇ ਕਿਸੇ ਵੀ ਫਿਲਮ ਨੂੰ ਚੱਲਣ ਨਹੀਂ ਸੀ ਦਿੱਤਾ। ਪਰ ਬਾਅਦ ਵਿੱਚ ਵਰਿੰਦਰ ਦੇ ਪਰਿਵਾਰ ਨੇ ਆ ਕੇ ਮੀਡੀਆ ਵਿੱਚ ਇਹ ਬਿਆਨ ਦਿੱਤਾ ਸੀ ਕਿ ਵਰਿੰਦਰ ਦਾ ਕਤਲ ਕਿਸੇ ਕਲਾਕਾਰ ਨੇ ਨਹੀਂ ਕਰਵਾਇਆ, ਬਲਕਿ ਇਹ ਖਾੜਕੂਆਂ ਵੱਲੋਂ ਕੀਤਾ ਗਿਆ ਸੀ। ਸੋ ਦੋਸਤੋ, ਇਹ ਸੀ ਕਹਾਣੀ ਪੰਜਾਬੀ ਫਿਲਮਾਂ ਦੇ ਸੁਪਰਸਟਾਰ ਧਰਮਿੰਦਰ ਦੇ ਭਰਾ ਵਰਿੰਦਰ ਦੇ ਕਤਲ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।